Ahmedgarh ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਦੁਕਾਨਾਂ ਦੇ ਪਿਛਲੇ ਪਾਸੇ ਲੱਗੇ ਏਸੀ ਦੀਆਂ ਤਾਂਬੇ ਦੀਆਂ ਪਾਈਪਾਂ ਚੋਰਾਂ ਵੱਲੋਂ ਕੱਟ ਕੇ ਲੈ ਜਾਣ ਦੀ ਘਟਨਾ ਸਾਹਮਣੇ ਆਈ ਹੈ। ਚੋਰਾਂ ਨੇ ਬੜੀ ਸਫਾਈ ਦੇ ਨਾਲ ਇਹ ਕਾਰਵਾਈ ਕੀਤੀ ਹੈ, ਜਿਸ ਨਾਲ ਦੁਕਾਨਦਾਰਾਂ ਨੂੰ ਵੱਡਾ ਨੁਕਸਾਨ ਹੋਇਆ ਹੈ। ਇਸ ਘਟਨਾ ਨੇ ਬਾਜ਼ਾਰ ਦੇ ਸਮੂਹ ਵਪਾਰੀ ਭਾਈਚਾਰੇ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਸ਼ਹਿਰ ਵਿੱਚ ਚੋਰੀ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਚੋਰੀ ਦੀ ਇਸ ਘਟਨਾ ਨਾਲ ਸਾਡੇ ਮਨਾਂ ਵਿੱਚ ਡਰ ਹੈ ਕਿ ਹੁਣ ਅਸੀਂ ਏਸੀ ਕਿੱਥੇ ਲਗਵਾਈਏ, ਕਿਉਂਕਿ ਸਾਡੀਆਂ ਦੁਕਾਨਾਂ ਨੀਵੀਆਂ ਹਨ, ਇਸ ਤੋਂ ਉੱਚੀਆਂ ਪਾਈਪਾਂ ਨਹੀਂ ਜਾ ਸਕਦੀਆਂ। ਸਾਡਾ ਨੁਕਸਾਨ ਫਿਰ ਹੋ ਸਕਦਾ ਹੈ। ਸਾਡੇ ਏਸੀ ਦੇ ਆਊਟਡੋਰ ਵੀ ਚੋਰ ਖੋਲ੍ਹ ਕੇ ਲਿਜਾ ਸਕਦੇ ਹਨ। ਵਪਾਰੀਆਂ ਦਾ ਇਹ ਵੀ ਦੋਸ਼ ਹੈ ਕਿ ਰਾਤ ਦੇ ਸਮੇਂ ਪਹਿਰੇਦਾਰੀ ਦੀ ਘਾਟ ਕਾਰਨ ਚੋਰਾਂ ਨੂੰ ਖੁੱਲ੍ਹਾ ਮੌਕਾ ਮਿਲਦਾ ਹੈ। ਚੋਰੀ ਹੋਈ ਤਾਂਬੇ ਦੀਆਂ ਪਾਈਪਾਂ ਦੀ ਕੀਮਤ ਵੀ ਕਾਫੀ ਜ਼ਿਆਦਾ ਹੈ। ਦੁਕਾਨਦਾਰਾਂ ਨੇ ਸਾਂਝੇ ਤੌਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਪੁਲਿਸ ਵਿਭਾਗ ਦੇ ਕੈਮਰੇ ਲੱਗੇ ਹੋਏ ਹਨ, ਫਿਰ ਵੀ ਇਹ ਚੋਰੀਆਂ ਹੋ ਰਹੀਆਂ ਹਨ, ਫਿਰ ਕੈਮਰੇ ਲਗਾਉਣ ਦਾ ਕੀ ਫਾਇਦਾ?
ਪਹਿਲਾਂ ਤਾਂ ਸਾਰਿਆਂ ਨੂੰ ਮੇਰੀ ਨਮਸਕਾਰ ਜੀ। ਆਹ ਦੇਖ ਲਓ ਤੁਸੀਂ, ਪਾਈਪਾਂ ਸਾਡੀਆਂ ਕੱਟੀਆਂ ਹੋਈਆਂ ਬਿਲਕੁਲ ਉੱਥੋਂ ਕੱਟ ਕੇ। ਪਿਛਲੇ ਹਫਤੇ ਤੋਂ ਜਿਹੜਾ ਮੌਸਮ ਠੀਕ ਠਾਕ ਸੀਗਾ ਤੇ ਕੱਲ ਬਹੁਤ ਜ਼ਿਆਦਾ ਗਰਮੀ ਹੋਈ। ਕੱਲ ਮਿਸਤਰੀ ਨੂੰ ਫੋਨ ਕੀਤਾ, ਕੱਲ ਆਇਆ ਨਹੀਂ, ਤੇ ਅੱਜ ਮਿਸਤਰੀ ਆਇਆ।
ਹੂੰ
ਜਦੋਂ ਉਹਨੇ ਆ ਕੇ ਦੇਖਿਆ ਤਾਂ ਪਿੱਛੋਂ ਬਿਲਕੁਲ ਹੀ ਪਾਈਪਾਂ ਕੱਟੀਆਂ ਹੋਈਆਂ ਆਊਟਡੋਰ ਤੱਕਰ, ਤੇ ਸਾਡਾ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਨੁਕਸਾਨ ਆ ਆਊਟਡੋਰ ਦਾ, ਜਿਹੜਾ ਗੈਸ ਵੀ ਪਊਗੀ, ਪਾਈਪ ਵੀ ਪਊਗੀ।
ਹੂੰ ਹਾਂ ਹੂੰ ਹੂੰ
ਜੇ ਚੋਰ ਨਹੀਂ ਵੀ ਫੜ ਵੀ ਲੈਣਗੇ ਤਾਂ ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਜੇ ਕੱਲੀ ਪਾਈਪ ਮਿਲ ਜੂ ਸਾਨੂੰ ਵੱਧ ਤੋਂ ਵੱਧ ਜੀ, ਗੈਸ ਤਾਂ ਸਾਨੂੰ ਪਾਉਣੀ ਪੈਣੀ ਆ, ਮਿਸਤਰੀ ਨੂੰ ਲੇਬਰ ਵੀ ਦੇਣੀ ਪੈਣੀ ਆ।
ਹੂੰ ਹਾਂ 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 ਹੂੰ
ਦਸ ਹਜ਼ਾਰ ਦਾ ਸਾਡਾ ਨੁਕਸਾਨ ਹੈਗਾ ਘੱਟੋ ਘੱਟ।
ਹਾਂ
ਉਹ ਸਾਹਮਣੇ ਕੈਮਰੇ ਸਰਕਾਰ ਨੇ ਲਵਾਏ ਹੋਏ ਨੇ, ਵੱਡੇ ਵੱਡੇ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਚਲਾਨ ਮਿੰਟ ਚ ਹੋ ਜਾਂਦਾ, ਪਰ ਚੋਰਾਂ ਕੰਨੀ ਕੋਈ ਧਿਆਨ ਨਹੀਂ।
ਹਾਂ ਹਾਂ
ਅੱਜ ਤਾਂ ਸਾਡੀਆਂ ਪਾਈਪਾਂ ਕੱਟੀਆਂ, ਕੱਲ ਨੂੰ ਹੋ ਸਕਦਾ ਚੋਰਾਂ ਨਾ ਨੱਥ ਪਾਈ ਤਾਂ ਸਾਡੇ ਆਊਟਡੋਰ ਵੀ ਲਾ ਕੇ ਲੈ ਜਾਣ, ਸਾਨੂੰ ਕੋਈ ਪਤਾ ਨਹੀਂ,
ਆਹ ਏਸੀ ਤਾਂ ਸਾਰੀਆਂ ਦੁਕਾਨਾਂ ਵਾਲਿਆਂ ਦੇ ਲੱਗੇ ਹੋਏ ਨੇ।
ਚਾਰ ਦੁਕਾਨਾਂ
ਕੋਈ ਪਤਾ ਨਹੀਂ ਵੀ ਜੀ ਕੱਲ ਨੂੰ ਲਾ ਕੇ ਲੈ ਜਾਣ, ਕਿਉਂਕਿ ਅੱਜ ਤਾਂ ਦੇਖੋ ਤਿੰਨ ਦੁਕਾਨਦਾਰਾਂ ਨੇ ਕੱਟੇ, ਅੱਜ ਤਾਂ ਤਿੰਨ ਦੁਕਾਨਦਾਰਾਂ ਨੇ ਕੱਟੇ, ਕੱਲ ਨੂੰ ਕੋਈ ਪਤਾ ਨਹੀਂ ਜੀ ਆਊਟਡੋਰ ਵੀ ਲੈ ਜਾਣ।
ਹਾਂ ਹਾਂ ਹਾਂ
ਅੱਜ ਉਹਨਾਂ ਦੇ ਹੌਸਲੇ ਖੁੱਲ ਗਏ। ਕੈਮਰੇ ਵੱਡੇ ਵੱਡੇ ਲੱਗੇ ਹੋਣ ਦੇ ਬਾਵਜੂਦ ਚੌਵੀ ਘੰਟੇ ਨਿਗਰਾਨੀ ਰਹਿੰਦੀ ਆ।
ਹਾਂ
ਹੁਣ ਅਸੀਂ ਪੁਲਿਸ ਪ੍ਰਸ਼ਾਸਨ ਤੇ ਇਹੀ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਕਾਰਵਾਈ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ।
ਤਿੰਨ ਦੁਕਾਨਾਂ ਦਾ ਨੁਕਸਾਨ ਹੋਇਆ ਫਿਲਹਾਲ।
ਫਿਲਹਾਲ ਤਿੰਨ ਦਾ ਜੀ, ਬਾਕੀ ਪਤਾ ਨਹੀਂ ਅੱਗੇ ਹੋ ਸਕਦਾ ਹੋਰ ਹੋਇਆ ਹੋਵੇ।
ਹਾਂ
ਸਾਨੂੰ ਸਾਡਾ ਤਿੰਨ ਦਾ ਪਤਾ ਸੀ, ਨਾਲ ਨਾਲ ਬਿਲਕੁਲ ਸਾਡੇ ਕੰਧਾਂ ਸਾਂਝੀਆਂ ਨੇ।
ਹਾਂ
ਹੁਕਮ ਚੰਦ ਗੁਪਤਾ ਜੀ, ਇੱਕ ਰਕੇਸ਼ ਕੁਮਾਰ ਪੜਦੇ ਵਾਲੇ ਨੇ, ਮੈਂ ਗੋਲਡੀ ਲਹਿੰਗਾ ਹਾਊਸ ਤੋਂ ਗੋਲਡੀ।
ਹਾਂ ਹਾਂ ਠੀਕ ਹੈ।
ਸਾਡੀਆਂ ਤਿੰਨ ਦੁਕਾਨਾਂ ਦਾ ਮੇਨ ਦਾ ਨੁਕਸਾਨ ਮੈਨੂੰ ਪਤਾ, ਬਾਕੀ ਅੱਗੇ ਪਿੱਛੇ ਹੋ ਸਕਦਾ ਹੋਰ ਕੋਈ ਹੋਇਆ ਹੋਵੇ, ਉਹਨਾਂ ਦਾ ਹਲੇ ਪਤਾ ਨਹੀਂ।
ਹਾਂ ਹਾਂ ਮੌਸਮ ਠੀਕ ਕਰਕੇ ਤੁਸੀਂ ਚਲਾਇਆ ਨਹੀਂ, ਹੁਣ ਜਦੋਂ ਤੁਸੀਂ ਅੱਜ ਚਲਾਇਆ ਏਸੀ ਸਵੇਰੇ ਦਾ, ਤੁਸੀਂ ਕਿਹਾ ਵੀ ਠੰਡੀ ਨਹੀਂ ਕਰ ਰਿਹਾ, ਕੂਲਿੰਗ ਨਹੀਂ ਹੋ ਰਹੀ, ਫਿਰ ਤੁਸੀਂ ਮਿਸਤਰੀ ਨੂੰ ਬੁਲਾਇਆ ਤਾਂ ਉਹਨੇ ਆ ਕੇ ਜਦੋਂ ਪਿੱਛੋਂ ਦੇਖਿਆ, ਚੈੱਕ ਕਰਨ ਵਾਸਤੇ ਆਇਆ ਤਾਂ ਉਹਨੇ ਦੇਖਿਆ ਤਾਂ ਪਾਈਪਾਂ ਹੀ ਗਾਇਬ
ਕੂਲਿੰਗ ਨਹੀਂ ਹੋ ਰਹੀ, ਤਾਂ
ਪਾਈਪਾਂ ਹੀ ਨਹੀਂ ਗਏ ਜੀ।
ਪਾਈਪਾਂ ਹੀ ਪਾਈਪਾਂ ਹੀ ਹੈ ਨਹੀਂ।
ਤੇ ਫਿਰ ਤੁਸੀਂ ਤੁਹਾਡੀ ਤੇ ਹੈਰਾਨੀ ਹੋ ਹੈਰਾਨ ਹੋ ਗਏ ਹੋਵੋਗੇ ਸੁਣ ਕੇ।
ਬਿਲਕੁਲ ਹੈਰਾਨ ਹੋ ਗਏ ਜੀ। ਉਹ ਤਾਂ ਕਹਿੰਦਾ ਛੋਟੀ ਜਿਹੀ ਤਾਰ ਆ ਜੀ, ਮੈਂ ਜੋੜ ਦਿੰਦਾ। ਮੈਂ ਕਿਹਾ ਚੱਲ ਸੌ ਦੋ ਸੌ ਰੁਪਏ ਸਾਜੂ, ਪਰ ਫਿਰ ਉਹਨੂੰ ਮੈਂ ਵਾਪਸ ਭੇਜਿਆ ਤਾਂ ਦਸ ਹਜ਼ਾਰ ਰੁਪਏ ਦਾ ਉਹਨੇ ਦੱਸਿਆ ਜੀ ਨੁਕਸਾਨ।
ਹਾਂ
ਮੈਂ ਕਿਹਾ ਵੀਰੇ ਜਾ ਦਸ ਹਜ਼ਾਰ ਰੁਪਏ, ਮੇਰਾ
ਹਾਂ
ਜਿਹੜਾ ਇਨਰ ਸੀ, ਜਿਹੜਾ ਅੰਦਰਲਾ ਏਅਰ ਵਾਲਾ,
ਦਸ ਹਜ਼ਾਰ ਹੀ ਨਹੀਂ ਹੈਗਾ।
ਹਾਂ
ਉਹੀ ਮਿਸਤਰੀ ਉਹਨਾਂ ਦਾ ਲੈ ਕੇ ਕੱਢ ਕੇ ਕਹਿੰਦਾ ਇਹ ਚ ਨੁਕਸ ਆ। ਉਹ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਪਿੱਛੇ ਮਤਲਬ ਵੀ ਆ ਮਿੱਤੇ ਪਾਈਪਾਂ ਵੱਢੀਆਂ ਹੋਈਆਂ ਨੇ।
ਹਾਂ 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 ਇਹ ਤਾਂ ਫਿਰ ਜੇ
ਇਹ ਵੀ ਦੇਖੋ ਨਾ, ਉਹ ਤਾਂ ਮਗਰੋਂ ਪਤਾ ਲੱਗਿਆ ਜੀ। ਸਾਰਿਆਂ ਨੂੰ ਤਾਂ ਇਹੀ ਲੱਗੀ ਗਿਆ ਵੀ ਕਿਤੇ ਅੰਦਰ ਨੁਕਸ ਪੈ ਗਿਆ ਕੋਈ ਵੀ, ਮਤਲਬ ਵੀ ਉੱਚੇ ਨਹੀਂ ਹੋਇਆ।
ਹਾਂ ਉਹ ਬੰਦਾ ਇਹੀ ਸੋਚਦਾ ਕਿ ਇਹ ਤਾਂ ਬੰਦੇ ਦੇ ਦਿਮਾਗ 'ਚ ਹੀ ਨਹੀਂ ਆਉਂਦਾ, ਜਦੋਂ ਬਾਹਰ ਆਇਆ ਉਦੋਂ ਪਤਾ ਲੱਗਿਆ।
ਹਾਂਜੀ, ਬਿਲਕੁਲ ਜੀ।
ਉਦੋਂ ਪਤਾ ਲੱਗਿਆ ਜੀ ਵੀ ਇਹਦਾ ਪਾਈਪਾਂ ਹੀ ਵੱਢ ਕੇ ਲੈ ਗਏ।
ਤੇ ਤੇ ਅੱਛਾ, ਇਹ ਨਾਲ ਭਾਈ ਸਾਹਿਬ ਖੜੇ ਨੇ, ਤੁਹਾਡਾ ਵੀ ਨੁਕਸਾਨ ਹੋਇਆ ਜੀ?
ਹਾਂਜੀ, ਬਹੁਤ ਨੁਕਸਾਨ ਹੋਇਆ ਜੀ।
ਹਾਂ,
ਮੈਂ ਜੀ ਰਣਜੀਤ ਕੁਮਾਰ ਜੀ, ਸਿਆਲ ਵਾਲੇ ਕੋਲ ਕੰਮ ਕਰਦਾ ਜੀ ਮੈਂ, ਹੁਕਮ ਚੰਦ ਗੁਪਤਾ ਜੀ।
ਠੀਕ ਹੈ।
ਠੀਕ ਆ ਜੀ, ਆਪਣਾ ਜੀ ਪਿੱਛੋਂ ਪਾਈਪਾਂ ਸਾਰੀਆਂ ਕੱਢ ਕੇ ਲੈ ਗਿਆ ਜੀ।
ਹਾਂ
ਠੀਕ ਹੈ ਜੀ, ਇਹਦਾ ਮਤਲਬ ਨੁਕਸਾਨ ਆ ਜੀ।
ਇੱਕ ਚੀਜ਼ ਵੀਰ ਜੀ ਦੇਖਣ ਵਾਲੀ ਇਹ ਆ, ਤੁਸੀਂ ਦੇਖੋ ਵੱਡੀਆਂ ਦੇਖੋ ਬਿਲਕੁਲ ਜੜਾਂ ਚੋਂ ਨੇ, ਬਿਲਕੁਲ ਜੜਾਂ ਚੋਂ ਵੱਡੀਆਂ ਹੋਈਆਂ ਨੇ।
ਹਾਂ
ਦੇਖੋ ਤੁਸੀਂ, ਐ ਨਹੀਂ ਹੈਗਾ ਵੀ ਥੋੜੀ ਬਹੁਤੀ ਛੱਡ ਦੇ, ਬਿਲਕੁਲ ਜੜਾਂ ਚੋਂ ਵੱਢੀਆਂ ਹੋਈਆਂ ਨੇ।
ਹਾਂ, ਬਿਲਕੁਲ ਸਹੀ ਗੱਲ ਆ। ਤੇ ਤੋੜੀਆਂ ਹੋਈਆਂ ਲਾਈਆਂ ਕੱਟੀਆਂ ਹੋਈਆਂ ਨੇ ਜੋ ਵੀ ਆ।
ਜੋ ਵੀ ਹੈਗਾ ਜੀ ਬਿਲਕੁਲ ਜੜਾਂ ਚੋਂ ਕੀਤਾ ਹੋਇਆ ਵਾ। ਫਿਰ ਉਸ ਤੋਂ ਬਾਅਦ ਉਹਨਾਂ ਕੋਲੇ ਪੌੜੀ ਘੋੜੀ ਕੁਛ ਹੋਊਗਾ, ਐ ਤਾਂ ਹੈ ਨਹੀਂਗਾ, ਪੌੜੀ ਕੌੜੀ ਕੁਛ ਤਾਂ ਹੋਊਗੀ ਉਹਨਾਂ ਕੋਲੇ,
ਕੁਛ ਤਾਂ ਹੋਊਗਾ ਹੀ।
ਜਿਹੜਾ ਇੰਨੀ ਬਰੀਕੀ ਨਾਲ ਵੱਢੀਆਂ ਨੇ।
ਅੱਛਾ ਜੀ,
ਅਗਲੀ ਵਾਰ ਵੱਡਾ ਲੈ ਆਉਣਗੇ ਜੀ, ਉਹਨਾਂ ਨੂੰ ਕੀ ਫਰਕ ਆ?
ਹਾਂ,
ਅੱਜ ਅੱਜ ਛੋਟਾ ਸੀਗਾ, ਉਹਨਾਂ ਨੇ ਛੋਟੀਆਂ ਛੋਟੀਆਂ ਬੱਲੇ, ਕੱਲ ਵੱਡਾ ਲੈ ਆਉਣਗੇ, ਉਹਨੂੰ ਪਤਾ ਲੱਗੇ ਪਿੱਛੇ ਕੋਈ ਹੈ ਨਹੀਂਗਾ।
ਕੀ ਮੰਗ ਕਰਦੇ ਹੋ?
ਅੱਜ ਤਾਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਵੀ ਇਨਸਾਫ ਦਵਾਓ ਜੀ। ਔਰ ਦਸ ਦਸ ਹਜ਼ਾਰ ਰੁਪਏ ਨੁਕਸਾਨ ਆ, ਅਸੀਂ ਗਰੀਬ ਵਾਲੇ ਕਿੱਥੋਂ ਇੰਨਾ ਇੰਨਾ ਕਰਾਵਾਂਗੇ? ਛੋਟੇ ਛੋਟੇ ਦੁਕਾਨਦਾਰ ਅਸੀਂ, ਇਹ ਮਜਬੂਰੀ ਨਿਭਾਉਣੀਆਂ ਪੈਂਦੇ ਨੇ ਵੀ ਕਸਟਮਰ ਖੜਦਾ ਨਹੀਂ। ਸਾਨੂੰ ਇਹਦੀ ਜ਼ਰੂਰਤ ਨਹੀਂ ਹੈਗੀ ਇਸ ਦੀ, ਅਸੀਂ ਤਾਂ ਗਰਮੀ 'ਚ ਰਹਿ ਸਕਦੇ ਆ, ਕਸਟਮਰ ਖੜਦਾ ਨਹੀਂ, ਉਹਦੇ ਵਾਸਤੇ ਲਵਾਉਣਾ ਪੈਂਦਾ।
ਠੀਕ ਹੈ। ਹਾਂ,
ਕਸਟਮਰ ਨਹੀਂ ਵੱਡੀਆਂ ਦੁਕਾਨਾਂ 'ਚ ਜਾਂਦਾ।
ਤੇ ਫਿਰ ਹੁਣ ਇਹ ਖਰਚਾ ਜੇ ਤੁਸੀਂ ਦਸ ਹਜ਼ਾਰ ਕਹਿ ਰਹੇ ਹੋ, ਮੈਨੂੰ ਤਾਂ ਦਸ ਹਜ਼ਾਰ ਤੋਂ ਵੀ ਜ਼ਿਆਦਾ ਲੱਗਦਾ, ਕਿਉਂਕਿ ਹੁਣ ਇਹਨੂੰ ਪਹਿਲਾਂ ਤਾਂ ਉੱਚਾ ਕਰਾਓਗੇ, ਕੱਲ ਨੂੰ ਤੁਸੀਂ ਇੱਥੇ ਫੇਰ ਪਾ ਦੋਗੇ, ਫੇਰ ਕੋਈ ਕੱਟ ਕੇ ਲੈ ਗਿਆ ਨੀਵੇਂ 'ਚ।
ਕੋਈ ਹੱਲ ਹੀ ਨਹੀਂ ਵੀ ਜੀ, ਹੋਰ ਹੱਲ ਹੱਲ ਕੋਈ ਨਹੀਂ। ਉੱਚਾ ਜ਼ਿਆਦਾ ਉੱਚਾ ਕਰਾ ਨਹੀਂ ਸਕਦੇ ਕਿਉਂਕਿ ਉਧਰੋਂ ਦੁਕਾਨਾਂ ਨੀਵੀਆਂ ਨੇ, ਇਧਰੋਂ ਸੜਕ ਉੱਚੀ ਆ।
ਦੁਕਾਨਾਂ ਨਹੀਂ ਵੀ। ਹਾਂ,
ਕਿਉਂਕਿ ਜਿਹੜੇ ਸਾਡੀ ਤਾਂ ਸੱਤ ਦਸ ਫੁੱਟ ਤੇ ਹੀ ਹੈ ਨਾ ਜੀ, ਇਧਰੋਂ ਸੜਕ ਹੁਣ ਹੋਣਾ ਦੇਖੋ ਟੋਏ ਏਡੇ ਏਡੇ ਨੇ, ਹੁਣ ਇਹਨਾਂ ਦਾ ਕੋਈ ਪਤਾ ਨਹੀਂ ਕੱਲ ਨੂੰ ਦੋ ਫੁੱਟ ਚੱਕ ਦੇਣ, ਤਿੰਨ ਫੁੱਟ ਚੱਕ ਦੇਣ,
ਠੀਕ ਹੈ, ਬਿਲਕੁਲ ਠੀਕ ਹੈ ਗੱਲ ਤੁਹਾਡੀ। ਸੋ ਜਿਵੇਂ ਹੁਣ ਕੈਮਰੇ ਲੱਗੇ ਹੋਏ ਨੇ, ਤੁਹਾਨੂੰ ਲੱਗਦਾ ਵੀ ਕੁਝ ਕਾਰਵਾਈ?
ਸੜਕ ਬਣ ਗਈ। ਨਹੀਂ, ਸਾਨੂੰ ਇਹ ਕੈਮਰੇ ਤੇ ਕੋਈ ਯਕੀਨ ਨਹੀਂ ਹੈਗਾ।
ਹਾਂ
ਜੇ ਕੈਮਰੇ 'ਚ ਯਕੀਨ ਹੁੰਦਾ ਫਿਰ ਤਾਂ ਚੋਰ ਫੜੇ ਹੁੰਦੇ ਵੀਰ ਜੀ। ਇਹ ਤਾਂ ਚਲਾਉਣ ਵਾਸਤੇ ਨੇ, ਜੇ ਕੋਈ ਹੁਣ ਗੱਡੀਆਂ ਜਾਂਦੀਆਂ ਨੇ ਜਿਹਨੇ ਚਲਾਉਣ ਵਾਸਤੇ ਨੇ, ਚਲਾਉਣ ਲਈ ਪੁਲਿਸ ਪੂਰੀ ਮੁਸਤੈਦ ਆ, ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ, ਚੋਰ ਫੜਨ ਦੇ ਵਿੱਚ ਨਹੀਂ।
ਮੇਨ ਤਾਂ ਗੱਲ ਇਹ ਆ ਵੀ ਅੱਗੇ ਤੋਂ ਰੋਕੀ ਜਾਵੇ, ਕਾਰਵਾਈ ਕੀਤੀ ਜਾਵੇ, ਰੋਕਿਆ ਜਾਵੇ ਇਸ ਚੀਜ਼ ਨੂੰ। ਮੇਨ ਇਹੀ ਕਹਿੰਦੇ ਆ ਵੀ ਦੁਬਾਰਾ ਪ੍ਰਸ਼ਾਸਨ ਇਸ ਚੀਜ਼ ਵੱਲ ਧਿਆਨ ਦੇਵੇ।
ਹਾਂ, ਤੁਹਾਨੂੰ ਤਾਂ ਡਰ ਚਿੰਤਾ ਇਹੀ ਆ ਵੀ ਹੁਣ ਤਾਂ ਜਿਹੜਾ ਹੋ ਗਿਆ ਹੋ ਗਿਆ, ਕੱਲ ਨੂੰ ਇਹ ਨੁਕਸਾਨ ਤੋਂ ਇਲਾਵਾ ਵੱਡਾ ਵੀ ਹੋ ਸਕਦਾ, ਉੱਪਰੋਂ ਲਾ ਕੇ ਲੈ ਜਾਣ, ਉਹ ਵੀਹ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਤੁਹਾਡਾ, ਹਨਾ?
ਬਿਲਕੁਲ ਜੀ, ਹਾਂਜੀ, ਹਮ, ਵੱਡਾ ਵੀ ਹੋ ਸਕਦਾ ਬਸ। ਹਾਂ, ਬਿਲਕੁਲ ਜੀ ਜੀ ਇਸ ਚੀਜ਼ ਨੂੰ ਬਚਾਇਆ ਜਾਵੇ।
ਵੱਡਾ ਹਾਂ ਇੰਡੋਰ ਲੈ ਜਾਂਦੀ, ਕੋਈ ਕੋਈ ਪਤਾ ਨਹੀਂ ਲੈ ਜਾਣਗੇ ਜੀ ਉਹ।
ਦੀਵਾਰ ਤੇ ਚੜ ਜਾਣ ਜੀ।
ਹਾਂ, ਇੰਡੋਰ ਉਹਨਾਂ ਨੂੰ ਕੋਈ ਕੋਈ ਵੱਡੀ ਗੱਲ ਨਹੀਂ। ਜਿਹੜਾ ਬੰਦਾ ਦੇਖੋ ਜੜਾਂ ਚੋਂ ਪੱਟ ਕੇ ਲੈ ਗਿਆ, ਸਾਰਾ ਕੁਝ ਲਾ ਕੇ ਲੈ ਗਿਆ, ਉਹਨੂੰ ਵੀ ਕੋਈ ਕੋਈ ਵੱਡੀ ਗੱਲ ਨਹੀਂ। ਇਨ ਇੰਡੋਰ ਲਾਉਣਾ ਉਹਦੀ ਵੱਡੀ ਗੱਲ ਨਹੀਂ ਹੈਗੀ।